ਮੇਰਾ ਨਾਮ ਕਮਲਜੀਤ Singh ਹੇਰ ਹੈ। ਮੁਕਤਸਰ ਤੋਂ ਪੱਚੀ ਕਿਲੋਮੀਟਰ ਅੱਗੇ ਮੇਰਾ ਪਿੰਡ ਹੈ ਸੋਹਣਗੜ੍ਹ ਰੱਤੇਵਾਲਾ। ਮੈਂ ਇੱਕ ਵਕੀਲ ਸੀ, ਵਕਾਲਤ ਕਰਦਾ ਸੀ, ਵਕਾਲਤ ਮੇਰੀ ਚੰਗੀ ਸੀ। ਸਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਵਕਾਲਤ ਕੀਤੀ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਵਕਾਲਤ ਛੱਡ ਕੇ ਖੇਤੀ ਦੇ ਬਦਲਵੇਂ ਮਾਡਲ ਤੇ ਕੰਮ ਕਰਨਾ ਸ਼ੁਰੂ ਕੀਤਾ। ਮੈਂ ਵਕਾਲਤ ਦੇ ਵਿੱਚ ਵਧੀਆ ਐਸਟੈਬਲਿਸ਼ ਸੀ, ਵਧੀਆ ਕੰਮ ਕਰ ਰਿਹਾ ਸੀ, ਵਧੀਆ ਆਪਦਾ ਕੰਮ ਸਾਰਾ ਗੁਜ਼ਾਰਾ ਹੋ ਰਿਹਾ ਸੀ। ਜਦੋਂ ਸਮਝ ਬਣੀ ਦੋ ਹਜ਼ਾਰ ਤੇਰਾਂ ਦੇ ਵਿੱਚ, ਦੋ ਹਜ਼ਾਰ ਤੇਰਾਂ ਦੇ ਵਿੱਚ ਪਤਾ ਲੱਗਿਆ ਕਿ ਜਿਹੜਾ ਖੇਤੀ ਦਾ ਅਸੀਂ ਮਾਡਲ ਅਡਾਪਟ ਕੀਤਾ ਹੋਇਆ ਹੈ, ਇਹ ਮਾਡਲ ਸਸਟੇਨੇਬਲ ਨਹੀਂ ਹੈ, ਇਹ ਮਾਡਲ ਟਿਕਾਊ ਨਹੀਂ ਹੈ, ਇਹ ਮਾਡਲ ਨੇ ਫੇਲ ਹੋਣਾ ਹੈ। ਤਾਂ ਇਹਦਾ ਬਦਲਵਾਂ ਮਾਡਲ ਕੀ ਹੋਵੇ, ਇਹਦੇ ਤੇ ਜਦੋਂ ਕੰਮ ਕਰਨਾ ਸ਼ੁਰੂ ਕੀਤਾ, ਇਹਦੇ ਬਾਰੇ ਜਾਣਨਾ ਸ਼ੁਰੂ ਕੀਤਾ, ਤਾਂ ਮੇਰਾ ਮੇਲ ਹੋਇਆ ਡਾਕਟਰ ਓਮ ਪ੍ਰਕਾਸ਼ ਰੁਪੇਲਾ ਜੀ ਨਾਲ। ਹੈਦਰਾਬਾਦ ਤੋਂ ਇੱਕ ਵਿਗਿਆਨੀ ਸੀ, ਸਾਇੰਟਿਸਟ ਸੀ। ਉਹਨਾਂ ਦਾ ਪਹਿਲਾ ਸਵਾਲ ਸੀਗਾ ਮੈਨੂੰ ਜਦੋਂ ਉਹਨਾਂ ਨਾਲ ਮੇਲ ਹੋਇਆ ਕਿ ਕਮਲਜੀਤ, ਖੇਤੀ ਕੀ ਹੁੰਦੀ ਹੈ? ਤਾਂ ਮੈਂ ਕਿਹਾ ਡਾਕਟਰ ਸਾਹਿਬ, ਜ਼ਮੀਨ ਦੇ ਉੱਪਰ ਫਸਲਾਂ ਬੀਜ ਲੈਣੀਆਂ, ਫਸਲਾਂ ਵੱਢ ਲੈਣੀਆਂ, ਵੇਚ ਦੇਣੀਆਂ, ਇਹ ਖੇਤੀ ਹੁੰਦੀ ਹੈ। ਤਾਂ ਡਾਕਟਰ ਰੁਪੇਲਾ ਨੇ ਬਹੁਤ ਵਧੀਆ ਜਵਾਬ ਦਿੱਤਾ। ਉਹ ਕਹਿੰਦੇ ਖੇਤੀ ਇਹ ਨਹੀਂ ਹੁੰਦੀ, ਖੇਤੀ ਦੇ ਪੰਜ ਕੰਪੋਨੈਂਟ ਹੁੰਦੇ ਆ, ਪੰਜ ਪਿੱਲਰ ਹੁੰਦੇ ਆ ਖੇਤੀ ਦੇ। ਨੰਬਰ ਇੱਕ ਫਸਲਾਂ, ਨੰਬਰ ਦੋ ਰੁੱਖ, ਨੰਬਰ ਤਿੰਨ ਸੂਖਮ ਜੀਵ, ਨੰਬਰ ਚਾਰ ਪਸ਼ੂ ਧਨ, ਨੰਬਰ ਪੰਜ ਪੰਛੀ। ਇਹ ਪੰਜ ਚੀਜ਼ਾਂ ਮਿਲ ਕੇ ਖੇਤੀ ਬਣਦੀ ਹੈ। ਬਹੁਤ ਵਧੀਆ ਕੰਪੋਜੀਸ਼ਨ ਹੈ ਖੇਤੀ ਦੇ ਵਿੱਚ। ਇਹਨੂੰ ਥੋੜ੍ਹਾ ਜਿਹਾ ਹੋਰ ਡਿਟੇਲ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿ ਇਸ ਸ੍ਰਿਸ਼ਟੀ ਦੇ ਉੱਪਰ ਦੋ ਤਰ੍ਹਾਂ ਦੀ ਵਨਸਪਤੀ ਹੈ। ਇੱਕ ਉਹ ਵਨਸਪਤੀ ਹੈ ਜਿਹੜੀ ਹਰ ਸਾਲ ਉੱਗਦੀ ਹੈ ਤੇ ਖਤਮ ਹੋ ਜਾਂਦੀ ਹੈ। ਜਿੰਨੇ ਸਾਡੇ ਨਦੀਨ ਹੈ, ਜਿੰਨੀਆਂ ਸਾਡੀਆਂ ਫਸਲਾਂ ਹੈਗੀਆਂ, ਜਿਨ੍ਹਾਂ ਨੂੰ ਅਸੀਂ ਐਨੂਅਲਸ ਬੋਲਦੇ ਹਾਂ। ਇੱਕ ਦੂਸਰੀ ਵਨਸਪਤੀ ਹੈ ਜਿਹੜੀ ਇੱਕ ਵਾਰ ਉੱਗਦੀ ਹੈ ਤੇ ਲੰਬਾ ਸਮਾਂ ਚੱਲਦੀ ਹੈ, ਜਿਹਦੇ ਵਿੱਚ ਰੁੱਖ ਆ ਜਾਂਦੇ ਆ, ਉਹਦੇ ਵਿੱਚ ਜਾਮਣ ਦਾ ਰੁੱਖ ਆ ਗਿਆ, ਉਹਦੇ ਵਿੱਚ ਬੋਗਨਵਿਲੀਆ ਦੀ ਵੇਲ ਆ ਗਈ, ਜਿਨ੍ਹਾਂ ਨੂੰ ਅਸੀਂ ਪੈਰੀਨੀਅਲਸ ਬੋਲਦੇ ਹਾਂ। ਦੋ ਤਰ੍ਹਾਂ ਦੀ ਵਨਸਪਤੀ, ਐਨੂਅਲਸ ਤੇ ਪੈਰੀਨੀਅਲਸ। ਤਿੰਨ ਤਰ੍ਹਾਂ ਦਾ ਜੀਵ ਜਗਤ ਹੈ। ਇੱਕ ਜੀਵ ਜਗਤ ਉਹ ਹੈ ਜਿਹੜਾ ਧਰਤੀ ਦੇ ਵਿੱਚ ਰਹਿੰਦਾ ਹੈ, ਥੱਲੇ ਰਹਿੰਦਾ ਹੈ, ਜਿਨ੍ਹਾਂ ਨੂੰ ਸੂਖਮ ਜੀਵ ਕਿਹਾ ਜਾਂਦਾ ਹੈ। ਦੂਸਰਾ ਜੀਵ ਜਗਤ ਉਹ ਹੈ ਜਿਹੜਾ ਧਰਤੀ ਦੇ ਉੱਪਰ ਤੁਰਿਆ ਫਿਰਦਾ ਹੈ, ਪਸ਼ੂ ਧਨ ਜਿਹਦੇ ਵਿੱਚ ਆ ਗਿਆ, ਜਿਹਦੇ ਵਿੱਚ ਮਨੁੱਖ ਵੀ ਆ ਗਿਆ। ਇਹ ਦੂਸਰਾ ਜਿਹੜਾ ਹੈ ਸੁਖ ਜੀਵਨ ਹੈ ਦੂਸਰਾ। ਤੀਸਰਾ ਜਿਹੜਾ ਜੀਵਨ ਹੈ ਜਿਹੜਾ ਇਸ ਤੋਂ ਥੋੜ੍ਹਾ ਜਿਹਾ ਉੱਪਰ ਰਹਿੰਦਾ ਹੈਗਾ, ਜਿਹਨੇ ਪੰਛੀ ਜਗਤ ਆ ਗਿਆ। ਤਾਂ ਤਿੰਨ ਤਰ੍ਹਾਂ ਦਾ ਜੀਵ ਜਗਤ ਹੈ, ਦੋ ਤਰ੍ਹਾਂ ਦੀ ਵਨਸਪਤੀ ਹੈ। ਕੁਦਰਤ ਦਾ ਵਿੱਚ ਸਿਸਟਮ ਬਹੁਤ ਸੋਹਣਾ ਬਣਾਇਆ ਹੋਇਆ ਕਿ ਇਹ ਜਿਹੜਾ ਤਿੰਨੋਂ ਤਰ੍ਹਾਂ ਦਾ ਜੀਵ ਜਗਤ ਹੈ, ਇਹਨਾਂ ਦੀ ਖੁਰਾਕ ਹੈ ਇਹ ਦੋ ਤਰ੍ਹਾਂ ਦੀ ਵਨਸਪਤੀ, ਤੇ ਜਿਹੜੀ ਇਹਨਾਂ ਦਾ ਮਲ ਮੂਤਰ ਨਿਕਲੂਗਾ, ਐਕਸਕ੍ਰੀਟਾ, ਉਹ ਇਸ ਦੋ ਤਰ੍ਹਾਂ ਦੀ ਜਿਹੜੀ ਵਨਸਪਤੀ ਹੈਗੀ ਹੈ ਉਹ ਇਹਦੀ ਖੁਰਾਕ ਹੈ। ਤਾਂ ਬੜਾ ਪਰਸਪਰ ਸੰਬੰਧ ਹੈ ਆਪਸ ਵਿੱਚ। ਤਾਂ ਹੁਣ ਜਦੋਂ ਅਸੀਂ ਖੇਤੀ ਦੇ ਮਾਡਲ ਨੂੰ ਦੇਖਦੇ ਹਾਂ, ਸੰਨ ਸੱਠ ਤੋਂ ਪਹਿਲਾਂ ਜਿਹੜਾ Green Revolution ਆਉਣ ਤੋਂ ਪਹਿਲਾਂ, Green Revolution ਆਉਣ ਦੇ ਨਾਲ ਦੋ ਸਿਧਾਂਤਿਕ ਤੌਰ ਤੇ ਇੱਕ ਬਹੁਤ ਵੱਡੇ ਬਦਲਾਅ ਆਏ। ਉਹ ਬਦਲਾਅ ਕੀ ਸੀ? ਨੰਬਰ ਇੱਕ ਤਾਂ ਬਦਲਾਅ ਇਹ ਆਇਆ ਕਿ ਉਸ ਤੋਂ ਪਹਿਲਾਂ ਕਿਸਾਨ ਖੇਤੀ ਆਪਣੇ ਲਈ ਕਰਦਾ ਸੀ, ਉਸ ਤੋਂ ਬਾਅਦ ਕਿਸਾਨ ਖੇਤੀ ਮਾਰਕੀਟ ਲਈ ਕਰਨ ਲੱਗ ਪਿਆ, ਬਾਜ਼ਾਰ ਲਈ ਕਰਨ ਲੱਗ ਪਿਆ।
ਦੂਸਰਾ ਜਿਹੜਾ ਵੱਡਾ ਬਦਲਾਅ ਇਹ ਆਇਆ ਕਿ ਇਸ ਤੋਂ ਪਹਿਲਾਂ ਜਿਹੜਾ ਪੌਦਾ ਸੀਗਾ ਕਿਸਾਨ ਦੇ ਖੇਤ ਦੇ ਵਿੱਚ ਉੱਗਿਆ ਹੋਇਆ, ਚਾਹੇ ਉਹ ਜਵਾਰ ਦਾ ਸੀ, ਚਾਹੇ ਉਹ ਮੱਕੀ ਦਾ ਸੀ, ਚਾਹੇ ਉਹ ਜਾਮਣ ਦਾ ਸੀ, ਚਾਹੇ ਅੰਬ ਦਾ ਸੀ, ਉਹ ਆਪਣੀ ਖੁਰਾਕ ਆਪ ਬਣਾਉਂਦਾ ਸੀ। ਲੇਕਿਨ Green Revolution ਆਉਣ ਤੋਂ ਬਾਅਦ ਉਹ ਆਪਣੀ ਖੁਰਾਕ ਆਪ ਬਣਾਉਣੀ ਹਟ ਗਿਆ, ਉਹ ਬੇਗਾਨੀ ਖਾਦ ਤੇ ਹੋ ਗਿਆ, ਤਾਂ ਉਹਨੂੰ ਬਾਹਰ ਤੋਂ ਖਾਦ ਪਾਉਣੀ ਸ਼ੁਰੂ ਹੋ ਗਈ। ਤਾਂ ਹੁਣ ਸਾਨੂੰ ਖੇਤੀ ਦਾ ਜੇ ਅਸੀਂ ਮਾਡਲ ਦੀ ਗੱਲ ਕਰਦੇ ਹਾਂ ਕਿ ਸਾਨੂੰ ਬਦਲਵਾਂ ਮਾਡਲ ਅਸੀਂ ਲੈ ਕੇ ਆਉਣਾ ਹੈ, ਤਾਂ ਉਸ ਬਦਲਵੇਂ ਮਾਡਲ ਵਾਸਤੇ ਸਾਨੂੰ ਇੱਕ ਐਸਾ ਮਾਡਲ ਲੈ ਕੇ ਆਉਣਾ ਪੈਣਾ ਜਿਹਦੇ ਵਿੱਚ ਉਹ ਪੌਦਾ ਆਪਣੀ ਖੁਰਾਕ ਆਪ ਬਣਾਵੇ। ਹੁਣ ਆਪਣੀ ਖੁਰਾਕ ਆਪ ਬਣਾਉਣ ਵਾਸਤੇ ਸਾਨੂੰ ਇਹ ਪੰਜੋ ਚੀਜ਼ਾਂ ਦਾ ਸੁਮੇਲ ਕਰਨਾ ਪੈਣਾ ਹੈ। ਇਹ ਸੁਮੇਲ ਐਟ ਲੋਐਸਟ ਯੂਨਿਟ ਤੇ ਲੈਵਲ ਤੇ ਕਰਨਾ ਪੈਣਾ ਹੈ। ਇਹ ਨਹੀਂ ਹੈ ਕਿ ਅਸੀਂ Punjab ਦੇ ਵਿੱਚ ਗੱਲ ਕਰ ਲਈਏ ਕਿ ਅਸੀਂ Punjab ਦੇ ਵਿੱਚ ਬਦਲਵਾਂ ਮਾਡਲ ਲੈ ਕੇ ਆਉਣਾ ਹੈ ਤੇ Punjab ਦੇ ਵਿੱਚ ਦਸ ਤਰ੍ਹਾਂ ਦੀਆਂ ਫਸਲਾਂ ਅਸੀਂ ਸਿਲੈਕਟ ਕਰ ਲਈਆਂ ਕਿ ਅੰਮ੍ਰਿਤਸਰ ਇਲਾਕੇ 'ਚ ਆਹ ਹੋਊਗੀ, ਫਰੀਦਕੋਟ 'ਚ ਆਹ ਹੋਊਗੀ, Bathinda ਏ 'ਚ ਇਹ ਹੋਊਗੀ। ਨਹੀਂ, ਇਹ ਨਹੀਂ ਹੋ ਸਕਦਾ। ਸਾਨੂੰ ਐਟ ਲੋਐਸਟ ਯੂਨਿਟ ਇੱਕ ਏਕੜ ਦੇ ਵਿੱਚ ਜਿਹੜੀਆਂ ਫਸਲਾਂ ਦੀ ਵਿਭਿੰਨਤਾ ਲੈ ਕੇ ਆਉਣੀ ਪੈਣੀ ਹੈ, ਫਸਲੀ ਵਿਭਿੰਨਤਾ ਤੇ ਸਾਨੂੰ ਕੰਮ ਕਰਨਾ ਪੈਣਾ ਹੈ, ਇੱਕ ਤੋਂ ਜ਼ਿਆਦਾ ਕਿਸਮ ਦੀਆਂ ਫਸਲਾਂ, ਤਾਂ ਤਿੰਨੋਂ ਤਰ੍ਹਾਂ ਦਾ ਜਿਹੜਾ ਜੀਵ ਜਗਤ ਹੈਗਾ ਉਹ ਸਾਡੇ ਖੇਤਾਂ ਦੇ ਵਿੱਚ ਆਵੇ। ਇਹ ਤਿੰਨੋਂ ਤਰ੍ਹਾਂ ਦਾ ਜੀਵ ਜਗਤ ਨੂੰ ਲੈ ਕੇ ਆਉਣ ਵਾਸਤੇ ਸਾਨੂੰ ਜਿਹੜੀ ਦੋਨੋਂ ਤਰ੍ਹਾਂ ਦੀ ਵਨਸਪਤੀ ਹੈ ਸਾਡੀ, ਐਨੂਅਲਸ ਤੇ ਪੈਰੀਨੀਅਲਸ, ਇਹਦੇ ਡਿਜ਼ਾਈਨ ਤੇ ਵੀ ਕੰਮ ਕਰਨਾ ਪੈਣਾ ਹੈ। ਸਾਨੂੰ ਇਹ ਦੇਖਣਾ ਪੈਣਾ ਹੈਗਾ ਕਿ ਉਹਨਾਂ ਦੀ ਰੇਸ਼ੋ ਕੀ ਕੀ ਹੋਣੀ ਚਾਹੀਦੀ ਹੈ। ਮੇਰਾ ਨਿੱਜੀ ਤਜਰਬੇ ਤੋਂ ਮੈਨੂੰ ਮੇਰਾ ਇੱਕ ਐਕਸਪੀਰੀਅੰਸ ਕਹਿੰਦਾ ਹੈ ਕਿ ਸਾਨੂੰ ਉਹ ਜਿਹੜਾ ਵਨਸਪਤੀ ਦਾ ਡਿਜ਼ਾਈਨ ਹੈ ਉਹ ਫਿਫਟੀ ਫਿਫਟੀ ਹੋਣਾ ਚਾਹੀਦਾ ਹੈ, ਪੰਜਾਹ ਪਰਸੈਂਟ ਐਨੂਅਲਸ ਤੇ ਪੰਜਾਹ ਪਰਸੈਂਟ ਤੁਹਾਡੇ ਪੈਰੀਨੀਅਲਸ। ਇਸ ਦਾ ਅਸੀਂ ਥੋੜ੍ਹਾ ਜਿਹਾ ਕੰਪਰੋਮਾਈਜ਼ ਕਰ ਸਕਦੇ ਹਾਂ ਕਿ ਜੋ ਆਪਣਾ ਪੈਰੀਨੀਅਲਸ ਹੈਗੇ ਆ ਉਹਨੂੰ ਅਸੀਂ ਵਨ ਸ਼ੇਅਰ ਦੇ ਸਕਦੇ ਹਾਂ ਤੇ ਜੋ ਐਨੂਅਲਸ ਹੈਗੇ ਉਹ ਟੂ ਸ਼ੇਅਰਸ ਤੱਕ ਜਾ ਸਕਦੇ, ਇੰਨਾ ਕੁ ਹੋ ਸਕਦਾ ਨਹੀਂ। ਇਸ ਦੀ ਇਸ ਤੋਂ ਇਲਾਵਾ ਇਸ ਤੋਂ ਜ਼ਿਆਦਾ ਇਗਨੋਰ ਨਹੀਂ ਕਰ ਸਕਦੇ ਅਸੀਂ ਪੈਰੀਨੀਅਲਸ ਨੂੰ। ਤਾਂ ਸਾਨੂੰ ਰੁੱਖਾਂ ਦੇ ਉੱਤੇ ਜ਼ੋਰ ਦੇਣਾ ਪੈਣਾ, ਐਸਾ ਐਸਾ ਮਾਡਲ ਡਿਜ਼ਾਈਨ ਕੀਤਾ ਜਾਵੇ ਜਿਹਦੇ ਵਿੱਚ ਐਨੂਅਲਸ ਤੇ ਪੈਰੀਨੀਅਲਸ ਨੂੰ ਜਿਹੜੀ ਹੈਗੀ ਕੋਸ਼ਿਸ਼ ਕੀਤੀ ਜਾਵੇ ਕਿ ਉਹਨਾਂ ਨੂੰ ਬਰਾਬਰ ਰੇਸ਼ੋ ਦਿੱਤੀ ਜਾਵੇ। ਇੱਕ ਤਾਂ ਅਸੀਂ ਬਾਇਓਡਾਇਵਰਸਿਟੀ ਤੇ ਕਿ biodiversity at lowest unit level ਦੇ ਉੱਤੇ ਸਾਨੂੰ ਕਰਨੀ ਪੈਣੀ ਹੈਗੀ ਹੈ। ਸੈਕੰਡ ਸੀਗਾ ਕਿ ਸਾਡਾ ਵੈਜੀਟੇਸ਼ਨ ਦਾ ਡਿਜ਼ਾਈਨ ਜਿਹੜਾ ਹੈਗਾ ਉਹ ਜਿਹੜਾ ਹੈ ਐਨੂਅਲਸ ਤੇ ਪੈਰੀਨੀਅਲਸ ਦਾ ਹੋਣਾ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਸੋ ਮੈਂ ਬਦਲਵੇਂ ਮਾਡਲ ਤੇ ਕੰਮ ਕਰ ਰਿਹਾ ਹੈਗਾ। ਮੈਂ ਦੋ ਹਜ਼ਾਰ ਤੇਰਾਂ ਦੇ ਵਿੱਚ ਆਪਣੀ ਵਕਾਲਤ, ਪੰਦਰਾਂ ਦੇ ਵਿੱਚ ਵਕਾਲਤ ਛੱਡਤੀ ਸੀ। ਬਦਲਵੇਂ ਮਾਡਲ ਦੇ ਉੱਤੇ ਮੈਂ ਵੀਹ ਏਕੜ ਦੇ ਵਿੱਚ ਖੇਤੀ ਕਰ ਰਿਹਾ, ਜਿੱਥੇ ਮੇਰੀਆਂ ਟੋਟਲ ਫਸਲਾਂ ਪੰਜਾਹ ਦੇ ਕਰੀਬ ਹੋ ਜਾਂਦੀਆਂ। ਮੇਰੇ ਕੋਲ ਚਾਲੀ ਕਿਸਮ ਦਾ ਫਰੂਟ ਫਾਰਮ ਤੇ ਲੱਗਿਆ ਹੋਇਆ ਹੈ, ਜਿਹਦੇ ਵਿੱਚੋਂ ਵੀਹ ਕਿਸਮ ਨੂੰ ਫਰੂਟਿੰਗ ਹੋਣ ਲੱਗ ਪਈ ਹੈ। ਤਾਂ Punjab ਦਾ ਖਿੱਤਾ ਐਡਾ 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 ਮਹਾਨ ਹੈ, ਐਡਾ ਇਨਵਾਇਰਮੈਂਟ ਤੌਰ ਤੇ ਚੰਗਾ ਹੈਗਾ ਕਿ ਇੱਥੇ ਬਹੁਤ ਕੁਝ ਹੋ ਸਕਦਾ, ਬਹੁਤ ਵਧੀਆ ਫਸਲਾਂ ਹੋ ਸਕਦੀਆਂ, ਸਭ ਕੁਝ ਹੋ ਸਕਦਾ। ਸਾਨੂੰ ਬਾਇਓਡਾਇਵਰਸਿਟੀ ਰੱਖਣੀ ਪੈਣੀ ਆ। ਅਸੀਂ ਇੱਕ ਫਸਲ ਤੋਂ ਕੱਢ ਕੇ ਕਿਸੇ ਹੋਰ ਫਸਲ ਤੇ ਲੈ ਜਾਈਏ, ਇਹ ਨਹੀਂ ਚੱਲਣਾ। ਜੇ ਅਸੀਂ ਕਹਿ ਦਈਏ ਅਸੀਂ ਝੋਨੇ ਕਣਕ ਤੋਂ ਕੱਢ ਕੇ ਤੇ ਅਸੀਂ ਇੱਧਰੋਂ ਸਰ੍ਹੋਂ ਤੇ ਤੇ ਆਪਾਂ ਉਹਨੂੰ ਮੱਕੀ ਤੇ ਲੈ ਜਾਵਾਂਗੇ, ਨਹੀਂ ਚੱਲਣਾ।
ਸਾਨੂੰ ਫਸਲੀ ਵਿਭਿੰਨਤਾ ਤੇ ਖਿਆਲ ਰੱਖਣਾ ਪੈਣਾ ਹੈ। ਜਦੋਂ ਵੀ ਮੋਨੋਕਲਚਰ ਆਊਗਾ, ਪ੍ਰੋਬਲਮਸ ਆਉਣਗੀਆਂ। ਮੋਨੋਕਲਚਰ ਦੇ ਵਿੱਚ ਪੌਦਾ ਆਪਣੀ ਖੁਰਾਕ ਆਪ ਨਹੀਂ ਬਣਾ ਸਕਦਾ। ਚਾਹੇ ਤਾਂ ਮੋਨੋਕਲਚਰ ਦੀਆਂ ਪ੍ਰੋਬਲਮਸ ਹੀ ਪ੍ਰੋਬਲਮਸ ਹੈ, ਚਾਹੇ ਤਾਂ ਉਹ ਅਬੋਹਰ ਇਲਾਕੇ ਦੇ ਵਿੱਚ ਕਿੰਨੂ ਦੀ ਗੱਲ ਕਰ ਲਈਏ, ਚਾਹੇ ਸਹਾਰਨਪੁਰ ਦੇ ਵਿੱਚ ਅੰਬਾਂ ਦੀ ਗੱਲ ਕਰ ਲਈਏ, ਜਿੱਥੇ ਵੀ ਮੋਨੋਕਲਚਰ ਹੋਊਗਾ ਉੱਥੇ ਹੀ ਜਿਹੜਾ ਹੈ ਸਾਨੂੰ ਬਾਹਰ ਤੋਂ ਪੌਦੇ ਨੂੰ ਫੂਡ ਦੇਣਾ ਪਊਗਾ, ਉੱਥੇ ਪੈਸਟ ਦੀ ਪ੍ਰੋਬਲਮ ਆਊਗੀ। ਜੇ ਪੈਸਟ ਦੀ ਪ੍ਰੋਬਲਮ ਤੋਂ ਬਚਣਾ ਹੈ, ਬਾਹਰ ਤੋਂ ਫੂਡ ਨਹੀਂ ਦੇਣਾ, ਪੌਦੇ ਨੇ ਆਪਣਾ ਫੂਡ ਆਪ ਬਣਾਉਣਾ ਹੈ, ਤਾਂ ਸਾਨੂੰ ਬਾਇਓਡਾਇਵਰਸਿਟੀ ਤੇ ਫੋਕਸ ਕਰਨਾ ਪੈਣਾ, ਉਹਦਾ ਖਿਆਲ ਰੱਖਣਾ ਪੈਣਾ। ਸੋ ਇੰਨੇ ਕੁ ਮੈਂ ਬੇਨਤੀਆਂ ਕਰਨੀਆਂ ਸੀ।